ਕਹਿੰਦੇ ਹਨ ਜਿਹੜਾ ਮਾਇਆ ਦੇ ਜਾਲ ਵਿੱਚ ਫਸਿਆ ਹੈ, ਜਿਹੜਾ ਲਾਲਚੀ ਹੈ, ਜਿਹੜਾ ਲੋਭੀ ਹੈ, ਜਿਹਨੂੰ ਆਖਿਆ ਪਹਿਲੀ ਪੰਕਤੀ ਵਿੱਚ ਮੂਰਖ ਮਨ, ਕਹਿੰਦੇ ਉਹਦੀ ਰੁਚੀ ਜਿਹੜੀ ਹੈ ਨਾ ਸ਼ਬਦ ਵਿੱਚ ਨਹੀਂ ਜੁੜਦੀ, ਉਹ ਆਪਣੇ ਆਪ ਨੂੰ ਸ਼ਬਦ ਵਿੱਚ ਨਹੀਂ ਜੋੜ ਪਾਉਂਦਾ। ਦੁਰਮਤ ਆਵਣ ਜਾਣ, ਤੇ ਇਸੇ ਭੈੜੀ ਮੱਤ ਦੇ ਪਿੱਛੇ ਲੱਗ ਕੇ ਜਿਵੇਂ ਸੰਸਾਰ ਤੇ ਹੁੰਦਾ ਹੈ ਇਸੇ ਤਰ੍ਹਾਂ ਸੰਸਾਰ ਤੋਂ ਚਲਾ ਜਾਂਦਾ ਹੈ। ਕੁਝ ਲਾਹਾ ਨਹੀਂ ਖੱਟ ਪਾਉਂਦਾ, ਕੁਝ ਹਾਸਲ ਨਹੀਂ ਕਰ ਪਾਉਂਦਾ। ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਕਿ ਅਸੀਂ ਆਏ ਸੀ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹਦਾ ਮਤਲਬ ਕੁਝ ਲੈਣ ਵਾਸਤੇ ਆਏ ਸੀ, ਕੁਝ ਕਰਨ ਵਾਸਤੇ ਆਏ ਸੀ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਸ਼ਬਦ ਨਾ ਭੀਜੈ ਸਾਖਤਾ ਦੁਰਮਤ ਆਵਣ ਜਾਣ। ਇਹ ਮਨ ਹੈ ਜਿਹੜਾ, ਇਹ ਮੂਰਖ ਮਨ, ਲੋਭੀ ਮਨ, ਲਾਲਚੀ ਮਨ ਮਾਇਆ ਦੇ ਜਾਲ ਵਿੱਚ ਫਸਿਆ ਰਿਹਾ, ਸ਼ਬਦ ਨਾਲ ਸੁਰਤ ਨਹੀਂ ਜੋੜੀ, ਇੱਥੇ ਆ ਕੇ ਲਾਹਾ ਵੀ ਨਹੀਂ ਖਟਿਆ, ਕੁਛ ਹਾਸਲ ਵੀ ਨਹੀਂ ਹੋਇਆ, ਇਸੇ ਤਰ੍ਹਾਂ ਇੱਥੋਂ ਖਾਲੀ ਹੱਥ ਜੁੜ ਗਿਆ। ਇਹਨੂੰ ਹੋਰ ਸੌਖੇ ਤਰੀਕੇ ਨਾਲ ਸਮਝਣਾ ਹੋਵੇ ਤੇ ਐਂ ਸਮਝ ਲਈਏ, ਸ਼ਬਦ ਨਾ ਭੀਜੈ ਸਾਕਤਾ ਦੁਰਮਤ ਆਵਣ ਜਾਣ ਦਾ ਅਰਥ ਐਂ ਸਮਝੀਏ ਵੀ ਜਿਸ ਦਿਨ ਤੋਂ ਹੋਸ਼ ਸੰਭਾਲੀ ਤੇ ਸਾਡਾ ਸੁਭਾਅ ਸੀ ਕਿਸੇ ਦੀ ਖੇਡ ਵੱਲ ਵੇਖ ਕੇ ਅੰਦਰੋਂ ਜੈਲਸ ਕਰਨਾ, ਕਿਸੇ ਨੂੰ ਚੰਗੇ ਨੰਬਰ ਲੈ ਕੇ ਆਉਂਦੇ ਵੇਖ ਕੇ ਜੈਲਸ ਕਰਨਾ, ਠੀਕ ਜੀ। ਇਹ ਜਦੋਂ ਸ਼ੁਰੂਆਤ ਹੋਈ, ਇਸ ਸ਼ੁਰੂਆਤ ਤੋਂ ਲੈ ਕੇ ਜ਼ਿੰਦਗੀ ਦੇ ਅਖੀਰਲੇ ਸਾਹ ਤੱਕ ਜੇ ਇਸੇ ਤਰ੍ਹਾਂ ਦਾ ਸੁਭਾਅ ਬਣਿਆ ਰਿਹਾ, ਉਹਨੂੰ ਗੁਰੂ ਸਾਹਿਬ ਕਹਿੰਦੇ ਸ਼ਬਦ ਨਾ ਭੀਜੈ ਸਾਕਤਾ, ਕਿ ਸਾਰੀ ਜ਼ਿੰਦਗੀ ਲੰਘ ਗਈ ਸ਼ਬਦ ਦੇ ਨਾਲ ਜੁੜ ਕੇ ਆਪਣੀ ਸੁਰਤ ਨੂੰ ਇਹਨੇ ਆਪਣਾ ਸੁਭਾਅ ਨਹੀਂ ਬਦਲਿਆ। ਜਿੱਦਣ ਪਹਿਲੇ ਦਿਨ ਗੁਰਦੁਆਰੇ ਮਾਂ ਦੀ ਉਂਗਲੀ ਫੜ ਕੇ ਆਇਆ ਉਸ ਦਿਨ ਵੀ ਜੈਲਸ ਸੀ, ਤੇ ਜਿੱਦਣ ਅਖੀਰਲੇ ਸਮੇਂ ਵਿੱਚ ਪੋਤਰੇ ਉਂਗਲੀ ਫੜ ਕੇ ਲੈ ਕੇ ਆਏ ਮੱਥਾ ਟਿਕਾਉਣ, ਉਦਣ ਵੀ ਜੈਲਸ। ਸਾਕਤ ਇਸ ਤਰ੍ਹਾਂ ਦਾ ਬਣਿਆ, ਸ਼ਬਦ ਨਾ ਭੀਜੈ ਸਾਕਤਾ ਦੁਰਮਤ ਆਵਣ ਜਾਣ। ਪਹਿਲੇ ਦਿਨ ਆਇਆ ਗੁਰਦੁਆਰੇ ਉਦਣ ਵੀ ਜੈਲਸ ਦਾ ਭਰਿਆ ਆਇਆ ਸੀ ਤੇ ਲੈ ਲੈਂਦਾ, ਕੁਛ ਸਿੱਖ ਲੈਂਦਾ, ਸ਼ਬਦ ਨਾਲ ਰੁਚੀ ਜੋੜਦਾ, ਸ਼ਬਦ ਨਾਲ ਜੁੜਦਾ ਤੇ ਜੀਵਨ ਬਦਲ ਜਾਂਦਾ, ਪਰ ਇਹ ਬਦਲ ਨਹੀਂ ਪਾਇਆ। ਕਿਉਂ ਨਹੀਂ ਬਦਲ ਪਾਇਆ? ਕਿਉਂਕਿ ਸਾਕਤ ਸੀ, ਮਨਮੁਖ ਸੀ, ਸੁਭਾਅ ਐਸਾ ਬਣਾ ਲਿਆ, ਬਦਲਣਾ ਇਹਨੇ ਆਪਣੇ ਆਪ ਨੂੰ ਨਹੀਂ ਚਾਹਿਆ। ਸਾਧੂ ਸਤਿਗੁਰ ਜੇ ਮਿਲੈ ਤਾਂ ਪਾਈਐ ਗੁਣੀ ਨਿਧਾਨ।
ਗੁਰੂ ਨਾਨਕ ਸਾਹਿਬ ਕਹਿੰਦੇ ਜੇ ਇਸ ਨੂੰ ਗੁਰੂ ਮਿਲ ਪਏ ਤਾਂ ਇਹਨੂੰ ਇੱਕ ਖਜ਼ਾਨਾ ਹਾਸਲ ਹੋ ਜਾਂਦਾ ਹੈ। ਕਿਹੜਾ ਖਜ਼ਾਨਾ? ਗਿਆਨ ਦਾ ਖਜ਼ਾਨਾ, ਨਾਮ ਦਾ ਖਜ਼ਾਨਾ, ਚੰਗੀ ਮੱਤ ਦਾ ਖਜ਼ਾਨਾ। ਚੰਗੀ ਮੱਤ ਨਹੀਂ ਮਿਲੀ ਤੇ ਭਟਕਦਾ ਰਿਹਾ, ਚੰਗੀ ਮੱਤ ਮਿਲ ਗਈ ਤੇ ਇਹਦਾ ਜਿਹੜਾ ਹੈ ਸੰਸਾਰ ਤੇ ਆਉਣਾ ਸਫਲ ਹੋ ਗਿਆ। ਮਨ ਰੇ ਹਉਮੈ ਛੋੜ ਗੁਮਾਨ, ਹੇ ਮੇਰੇ ਮਨ ਹੰਕਾਰ ਛੱਡ ਦੇ। ਜਦੋਂ ਅਸੀਂ ਬਾਣੀ ਪੜ੍ਹਦੇ, ਮੰਨ ਲਓ ਮੈਂ ਬਾਣੀ ਪੜ੍ਹਾਂਗਾ ਤੇ ਪੰਕਤੀ ਮੈਂ ਪੜ੍ਹਨੀ, ਫਿਰ ਇੱਕ ਦੀ ਗੱਲ ਹੋਈ ਮੇਰੇ ਵਾਸਤੇ, ਮੇਰੀ ਗੱਲ ਹੋਈ। ਤੁਹਾਡੇ ਵਿੱਚੋਂ ਕੋਈ ਬਾਣੀ ਦੀ ਇਹ ਪੰਕਤੀ ਪੜ੍ਹੇਗਾ ਤੇ ਤੁਹਾਡੇ ਲਈ, ਜਿਹੜਾ ਵੀ ਬਾਣੀ ਪੜ੍ਹੇਗਾ ਗੁਰੂ ਨਾਨਕ ਸਾਹਿਬ ਨੇ ਉਹਦੇ ਲਈ ਹੀ ਇਹ ਸ਼ਬਦ ਉਚਾਰਨ ਕੀਤਾ। ਉਹ ਐਂ ਆਖੇਗਾ ਆਪਣੇ ਆਪ ਨੂੰ, ਮਨ ਰੇ ਹਉਮੈ ਛੋੜ ਗੁਮਾਨ, ਇਹ ਮੇਰੇ ਮਨਾ ਹੰਕਾਰ ਛੱਡ ਦੇ। ਕਦੀ ਇਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਇਕੱਲੇ ਬਹਿ ਕੇ ਸਮਝਾਇਆ ਹੋਵੇ ਵੀ ਨਹੀਂ, ਹੰਕਾਰ ਚੰਗੀ ਚੀਜ਼ ਨਹੀਂ, ਇਹ ਮੇਰੇ ਮਨਾ ਹੰਕਾਰ ਛੱਡ। ਅੱਜ ਸਵੇਰੇ ਅਸੀਂ ਗੱਲ ਕਰਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਦੇ ਵਿੱਚ ਨਾ ਗੁਰੂ ਸਾਹਿਬ ਨੇ ਮਨ ਦੀ ਗੱਲ ਕੀਤੀ ਹੈ ਕਿ ਤਨ ਦੀ ਗੱਲ ਕੀਤੀ? ਮਨ ਦੀ ਗੱਲ ਕੀਤੀ ਹੈ। ਇਹਦਾ ਮਤਲਬ ਸਾਡਾ ਸਾਡੀ ਜ਼ਿੰਦਗੀ ਦੇ ਵਿੱਚ ਮਨ ਨੂੰ ਸੋਹਣੇ ਬਣਾਉਣ ਤੇ ਜ਼ੋਰ ਲਾਉਣਾ ਚਾਹੀਦਾ ਹੈ। ਹੋ ਕੀ ਰਿਹਾ? ਤਨ ਨੂੰ ਸੋਹਣੇ ਬਣਾਉਣ ਤੇ ਜ਼ੋਰ ਲੱਗਦਾ ਪਿਆ। ਤਨ ਨੂੰ ਸੋਹਣੇ ਬਣਾਉਣ ਵਾਸਤੇ ਪਾਰਲਰ ਖੁੱਲ੍ਹ ਗਏ, ਮਨ ਨੂੰ ਸੋਹਣਿਆ ਬਣਾਉਣ ਵਾਸਤੇ ਕੋਈ ਹੈ ਡਾਕਟਰ ਜਿਹੜਾ ਕਹਿੰਦਾ ਲਿਆ ਮੈਂ ਤੇਰੇ ਮਨ ਦੀ ਮੈਲ ਲਾਹ ਦਿਆਂ? ਕੋਈ ਹੋਰ ਐਸਾ ਪਾਰਲਰ, ਕੋਈ ਐਸਾ ਦੁਨੀਆ ਦੇ ਵਿੱਚ ਵੱਡੇ ਤੋਂ ਵੱਡਾ ਸਿਆਣਾ ਹੋਵੇ ਜਿਹੜਾ ਆਖੇ ਲਿਆ ਤੇਰੇ ਮਨ ਦੀਆਂ ਬੁਰਾਈਆਂ ਸਾਰੀਆਂ ਮੈਂ ਇੰਜੈਕਸ਼ਨ ਲੈ ਕੇ ਅੰਦਰ ਹੀ ਮਾਰ ਦੇਣਾ। ਕੋਈ ਹੈ? ਕੋਈ ਨਹੀਂ। ਗੁਰੂ ਨਾਨਕ ਸਾਹਿਬ ਦੀ ਬਾਣੀ ਮਨ ਦੀ ਮੈਲ ਲਾਹੁੰਦੀ ਹੈ। ਮੇਰਾ ਵੈਦ ਗੁਰੂ ਗੋਬਿੰਦਾ। ਗੁਰੂ ਨਾਨਕ ਸਾਹਿਬ ਐਸੇ ਵੈਦ ਹਨ, ਗੁਰੂ ਗ੍ਰੰਥ ਸਾਹਿਬ ਜੀ ਐ ਕਹੀਏ ਕਿ ਗੁਰੂ ਗ੍ਰੰਥ ਸਾਹਿਬ ਐਸੇ ਵੈਦ ਹਨ ਕਿ ਸਾਡੇ ਮਨ ਦੀ, ਭਾਵੇਂ ਮਨ ਦੀ ਮੈਲ ਲਾਹੁਣ ਵਾਲਾ ਦੁਨਿਆਵਕ ਕੋਈ ਡਾਕਟਰ ਨਹੀਂ, ਕੋਈ ਸਿਆਣਾ ਨਹੀਂ, ਵੀ ਸਾਡੇ ਕੋਲ ਹੈ ਡਾਕਟਰ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਮਨ ਦੀ ਮੈਲ ਲਾਹ ਦਿੰਦੇ ਨੇ। ਮੈਲ ਉਹ ਉਦੋਂ ਲਾਹੁੰਦੇ ਨੇ ਜਦੋਂ ਅਸੀਂ ਆਪਣੇ ਮਨ ਦੀ ਆਪ ਮੈਲ ਲਾਹੁਣਾ ਚਾਹੁੰਦੇ ਹਾਂ, ਜਦੋਂ ਸਾਨੂੰ ਅਹਿਸਾਸ ਹੋਏਗਾ, ਜਦੋਂ ਅਸੀਂ ਆਪ ਇਕੱਲੇ ਬਹਿ ਕੇ ਆਪਣੇ ਮਨ ਨਾਲ ਗੱਲ ਕਰਾਂਗੇ, ਆਪਣੇ ਆਪ ਵਿੱਚ ਸੋਚਾਂਗੇ, ਮਨ ਰੇ ਹਉਮੈ ਛੋੜ ਗੁਮਾਨ, ਹੇ ਮੇਰੇ ਮਨਾ ਹਉਮੈ ਨਹੀਂ ਕਰਨੀ, ਇਹ ਤੇ ਗਲਤ ਹੋ ਗਿਆ, ਐਵੇਂ ਨਹੀਂ ਸੀ ਮੈਨੂੰ ਕਰਨਾ ਚਾਹੀਦਾ, ਇਹ ਤੇ ਮੈਂ ਗਲਤ ਕਰ ਦਿੱਤਾ ਹੈ, ਮੈਨੂੰ ਤਾਂ ਉਹਦੇ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ।
ਦੁਨੀਆ ਦੇ ਵਿੱਚ ਮੰਨ ਲਓ ਦੁਨੀਆ ਹੀ ਕਲੇਸ਼ ਖਤਮ ਹੋ ਜਾਏ ਕਲੇ ਦੁਨੀਆ ਵਿੱਚੋਂ, ਜੇ ਇੱਕ ਛੋਟਾ ਜਿਹਾ ਸ਼ਬਦ ਮਾਫੀ ਸਾਡੇ ਜੀਵਨ ਵਿੱਚ ਆ ਜਾਏ, ਮਾਫ ਕਰਨਾ ਜੀ ਮੈਂ ਕੋਈ ਸ਼ਬਦ ਤੁਹਾਨੂੰ ਬੋਲ ਦਿੱਤਾ ਹੋਇਆ, ਸਾਰਾ ਰੌਲਾ ਖਤਮ ਹੋ ਜਾਏ, ਪਰਿਵਾਰਾਂ ਵਿੱਚੋਂ ਖਤਮ ਹੋ ਜਾਏ, ਸਮਾਜ ਵਿੱਚੋਂ ਖਤਮ ਹੋ ਜਾਵੇ, ਰਾਜਨੀਤਿਕ ਵੱਡੇ ਵੱਡੇ ਅਹੁਦਿਆਂ ਤੋਂ। ਕਹਿਣਾ ਕੀ ਹੁੰਦਾ ਜੀ ਮੈਂ ਮਾਫੀ ਮੰਗਦਾ ਜੀ ਤੁਹਾਡੇ ਤੋਂ। ਨਾਲ ਦੀ ਨਾਲ ਜੋ ਅਸੀਂ ਉਹਦੇ ਲਈ ਸੋਚਿਆ ਉਹਦੇ ਨਾਲ ਐਵੇਂ ਕਰਨਾ, ਆਹ ਕਰਨਾ, ਸਾਰਾ ਕੁਝ ਨਾਲ ਦੀ ਨਾਲ ਅਸੀਂ ਡਿਲੀਟ ਕਰ ਦੇਣਾ, ਮਾਫੀ ਮੰਗ ਲਈ ਇਹਨੇ, ਆਪਣਾ ਵੀ ਭਲਾ ਹੋ ਜਾਂਦਾ, ਦੂਜੇ ਦਾ ਵੀ ਭਲਾ ਹੋ ਜਾਂਦਾ। ਪਰ ਐਸੀ ਸਾਡੀ ਆਕੜ, ਅਸੀਂ ਮਰਨ ਮਰਨ ਵਾਲੇ ਦਿਨ ਤੱਕ ਮਾਫੀ ਨਹੀਂ ਮੰਗਣਾ ਸਿੱਖੇ, ਝੁਕਦੇ ਹੀ ਨਹੀਂ, ਅਸੀਂ ਝੁਕਣਾ ਹੀ ਨਹੀਂ ਸਿੱਖਿਆ ਆਪਣੇ ਆਪ ਨੂੰ। ਇਸ ਤਰ੍ਹਾਂ ਆਕੜ ਜਾਂਦੇ ਆ ਜਿਵੇਂ ਮੁਰਦੇ ਦਾ ਸਰੀਰ ਨਹੀਂ ਆਕੜਿਆ ਹੁੰਦਾ ਵੀ ਧੌਣ ਥੱਲੇ ਕਰਦੇ ਹੀ ਨਹੀਂ। ਇਹਦੇ ਬਹੁਤ ਵੱਡਾ ਗੁਣ ਹੈ ਮਾਫੀ ਮੰਗ ਲੈਣਾ, ਬਹੁਤ ਵੱਡਾ, ਮਤਲਬ ਆਪਣੇ ਆਪ ਨੂੰ ਨਿਮਾਣੇ ਬਣਾ ਲੈਣਾ। ਜੀ ਮੈਂ ਤੁਹਾਡੇ ਤੋਂ ਛੋਟਾ ਜੀ, ਮੈਂ ਜੇ ਹੁਣੇ ਹੁਣੇ ਗੁਰਦੁਆਰੇ ਆਉਣਾ ਸ਼ੁਰੂ ਕੀਤਾ ਜੀ, ਮੈਨੂੰ ਨਹੀਂ ਪਤਾ ਚੌਰ ਸਾਹਿਬ ਕਿਵੇਂ ਕਰੀਦਾ ਜੀ, ਮੈਂ ਹੁਣੇ ਹੁਣੇ ਆਉਣਾ ਸ਼ੁਰੂ ਕੀਤਾ, ਮੈਨੂੰ ਨਹੀਂ ਸੀ ਪਤਾ ਗੁਟਕਾ ਸਾਹਿਬ ਅਲਮਾਰੀ ਵਿੱਚ ਕਿਵੇਂ ਰੱਖੀਦਾ, ਤੁਸੀਂ ਮੈਨੂੰ ਦੱਸ ਦਿੱਤਾ, ਬਹੁਤ ਧੰਨਵਾਦ, ਮੈਂ ਮਾਫੀ ਮੰਗਦਾ ਜੀ, ਮੇਰੇ ਤੋਂ ਗਲਤੀ ਹੋ ਗਈ ਹੈ। ਤੇ ਜੇ ਨਾਲ ਚਾਰ ਜਦੋਂ ਤੂੰ ਉਲਟਾ ਰੱਖੇਗਾ ਫਿਰ ਤੈਨੂੰ ਮੈਂ ਦੱਸਾਂਗਾ, ਜਦੋਂ ਤੂੰ ਚੌਰ ਸਾਹਿਬ ਕਰਦਾ ਗਲਤੀ ਕੀਤੀ ਉਦੋਂ ਤੈਨੂੰ ਦੱਸਾਂਗਾ। ਇਹ ਸਾਰੀਆਂ ਮਾੜੀਆਂ ਗੱਲਾਂ ਹਟਾ ਐ ਵੇਖੋ, ਹੁਣ ਅਸੀਂ ਸਹਿਜ ਪਾਠ ਆਰੰਭ ਕੀਤਾ ਹੈ ਇਸ ਤਰ੍ਹਾਂ, ਤੇ ਹੁਣ ਸਾਡਾ ਫਰਜ਼ ਬਣਦਾ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਆਪਾਂ ਹਟੀਏ। ਵੀ ਜੇ ਅਜੇ ਵੀ ਸਾਰਾ ਕੁਝ ਉਸੇ ਤਰ੍ਹਾਂ ਜੀਵਨ ਵਿੱਚ ਚੱਲਦਾ ਰਿਹਾ ਤਾਂ ਫਿਰ ਕੋਈ ਲਾਭ ਥੋੜ੍ਹੀ ਹੋਇਆ, ਫਿਰ ਤੇ ਆਪਾਂ ਕਰ ਹੀ ਰਹੇ ਸੀ, ਫਿਰ ਅਖੰਡ ਪਾਠ ਸਾਹਿਬ ਤੁਸੀਂ ਕਰਵਾ ਹੀ ਰਹੇ ਹੋ, ਇਕਿਆਵਨ ਸੌ ਰੁਪਈਆ ਦੇ ਕੇ ਪਾਠੀ ਸਿੰਘ ਕਰਦੇ ਹੀ ਪਏ ਨੇ ਫਿਰ ਤੇ। ਹੁਣ ਇਹ ਜ਼ਰੂਰੀ ਹੈ ਕਿ ਹੁਣ ਅਸੀਂ ਆਪਣੇ ਆਪ ਨਾਲ ਗੱਲ ਕਰ ਸਕੀਏ। ਸਾਨੂੰ ਲੱਗ ਰਿਹਾ ਇਹਨੇ ਮੇਰੇ ਨਾਲ ਇੱਥੇ ਗਲਤ ਬੋਲਿਆ, ਕੋਈ ਗੱਲ ਨਹੀਂ, ਬੋਲਿਆ ਤਾਂ ਠੀਕ, ਉਹਨੇ ਬੋਲਿਆ ਨਾ, ਮੈਂ ਨਹੀਂ ਇਹਦੇ ਨਾਲ ਕੋਈ, ਮੈਂ ਇਹਦੇ ਨਾਲ ਗੱਲ ਹੀ ਨਹੀਂ ਕਰਨੀ। ਪੁਰਾਣੇ ਬਜ਼ੁਰਗ ਕਹਿੰਦਾ ਉਹ ਕਹਿੰਦੇ ਹੁੰਦੇ ਸੀ ਗੰਦੇ ਨਾਲ ਬੋਲ ਕੇ ਆਪਣਾ ਮੂੰਹ ਗੰਦਾ ਕਰੀਦਾ, ਗੱਲ ਹੀ ਨਾ ਕਰੋ, ਤੁਹਾਨੂੰ ਲੱਗਦਾ ਤੇ ਉਹ ਮਾੜਾ ਹੈ। ਇਹ ਤੇ ਗੁਰੂ ਨਾਨਕ ਸਾਹਿਬ ਕਦੇ ਮੂਰਖੇ ਨਾਲ ਨਾ ਪੜ ਅੱਖਰ ਇਹੋ ਬੁੱਝੀਐ, ਵੀ ਅੱਖਰ ਵਿੱਚੋਂ ਤੁਸੀਂ ਸਿੱਖਿਆ ਕੀ ਲਈ? ਐਂ ਕਹਿ ਲਓ ਵੀ ਅੱਖਰ ਵਿੱਚੋਂ, ਸ਼ਬਦ ਵਿੱਚੋਂ ਅਸੀਂ ਇਹ ਸਿੱਖਿਆ ਲਈ ਕਿ ਮੂਰਖ ਨਾਲ ਨਹੀਂ ਲੁੱਝਣਾ। ਕੀ ਕੋਈ ਹੈ ਫਾਇਦਾ? ਕੁੱਤਾ ਭੌਂਕਦਾ ਹੋਵੇ ਤੇ ਅੱਗੋਂ ਵੀ ਕੁੱਤੇ ਵਾਂਗ ਕੋਈ ਭੌਂਕਣ ਲੱਗ ਪਏ, ਦੋਵਾਂ ਵਿੱਚ ਫਰਕ ਹੈ। ਇੱਕ ਕੁੱਤਾ ਭੌਂਕਦਾ, ਦੂਜਾ ਬੰਦਾ ਲੰਘ ਜਾਂਦਾ, ਕਿਉਂ ਭਲਾ? ਉਹ ਕੁੱਤਾ ਹੈ, ਉਹ ਬੰਦਾ ਹੈ। ਤੇ ਜੇ ਉਹਦੇ ਵਾਂਗ ਹੀ ਭੌਂਕਣ ਲੱਗ ਜਾਏ, ਦੋਵਾਂ ਵਿੱਚ ਫਰਕ ਰਹੇਗਾ। ਇਸੇ ਕਰਕੇ ਤਾਂ ਆਖਿਆ ਜਾਂਦਾ ਵੀ ਉਹ ਤਾਂ ਕੁੱਤਾ ਹੈ, ਤੂੰ ਹੁਣ ਕੁੱਤੇ ਨਾਲ ਕੁੱਤਾ ਥੋੜ੍ਹੀ ਬਣ ਜਾਣਾ, ਤੂੰ ਲੰਘ ਜਾ ਆਪਣਾ ਬਸ, ਤੂੰ ਕਿਉਂ ਉਹਦੇ ਨਾਲ ਉਹਦੇ ਵਾਂਗ ਕਰਦਾ ਫਿਰ?
ਕਮਲਾ ਬੰਦਾ ਤੇ ਕਮਲਾ ਹੈ, ਮੂਰਖ ਬੰਦਾ ਤੇ ਮੂਰਖ ਹੈ। ਹੁਣ ਮੂਰਖ ਨਾਲ ਲੜ ਕੇ, ਮੂਰਖ ਨਾਲ ਝਗੜ ਕੇ ਮੂਰਖ ਥੋੜ੍ਹੀ ਬਣ ਜਾਣਾ। ਹੱਥ ਜੋੜ ਦਈਏ ਨਾ ਸਾਡੇ ਨੂੰ, ਸਾਨੂੰ ਤੇ ਕੋਈ ਬੋਲ ਬੋਲਦਾ ਨਾ, ਇੰਨੇ ਕੋਈ ਸਖਤ ਬੋਲ ਨਹੀਂ ਬੋਲਦਾ। ਗੁਰੂ ਨਾਨਕ ਸਾਹਿਬ ਨੂੰ ਤੇ ਆਖਿਆ ਸੀ, ਕੋਈ ਆਖੈ ਭੂਤ ਨਾ ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਗੁਰੂ ਨਾਨਕ ਸਾਹਿਬ ਨੂੰ ਭੂਤ ਆਖ ਲਿਆ, ਗੁਰੂ ਨਾਨਕ ਸਾਹਿਬ ਨੇ ਉਹ ਜਰ ਲਿਆ। ਇਹ ਕਿੱਡੀ ਵੱਡੀ ਸਹਿਣਸ਼ੀਲਤਾ ਹੈ, ਇਹ ਸਾਡੇ ਘਰਾਂ 'ਚ ਖਤਮ ਹੋ ਗਈ ਹੈ। ਬੱਚੇ ਮਾਂ ਦੀ ਗੱਲ ਨਹੀਂ ਬਰਦਾਸ਼ਤ ਕਰਦੇ, ਨੂੰਹਾਂ ਸੱਸ ਦੀ ਗੱਲ ਬਰਦਾਸ਼ਤ ਨਹੀਂ ਕਰਦੀਆਂ, ਸੱਸਾਂ ਨੂੰਹ ਦੀ ਗੱਲ ਨਹੀਂ ਕਰਦੀਆਂ, ਪਿਓ ਪੁੱਤਰਾਂ ਦੀ ਗੱਲ ਨਹੀਂ ਬਰਦਾਸ਼ਤ ਕਰਦਾ, ਪਿਓ ਕੱਲ੍ਹ ਜੰਮੇ ਮਨੁੱਖ ਹੁੰਦੇ ਨੇ। ਇਹ ਗੁਣ ਹੈ ਨਾ। ਆਖਰ ਠੀਕ ਪੁੱਤਰ, ਸਾਡੇ ਸਮੇਂ ਵਿੱਚ ਮੈਂ ਕਰਦਾ ਰਹੂੰ, ਤੇਰਾ ਵਕਤ ਹੈ। ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਜੇ ਸੱਸ ਹੈ ਬੋਲ ਦੇਣਾ, ਧੀਏ ਬਚਾਉਣਾ ਤੇ ਆਪਣਾ, ਗਵਾਉਣਾ ਤੇ ਆਪਣਾ, ਬਚਾਏਂਗੀ ਤੇ ਤੇਰਾ ਬਚੇਗਾ, ਗਵਾਏਂਗੀ ਤੇ ਤੇਰਾ ਗਵਾਚੇਗਾ। ਹੁਣ ਤੇਰੀ ਮਰਜ਼ੀ। ਮੇਰੀ ਸੱਸ ਨੇ ਚਾਬੀਆਂ ਮੈਨੂੰ ਦਿੱਤੀਆਂ ਸੀ, ਮੈਂ ਸਾਂਭ ਕੇ ਕਿੱਥੋਂ ਕਿੱਥੇ ਲੈ ਕੇ ਗਈ ਹਾਂ, ਮੈਂ ਲੈ ਧੀਏ ਤੈਨੂੰ ਦੇਣੀ ਹੈ, ਮੇਰੇ ਵੱਲੋਂ ਸਾਰਾ ਉਜਾੜ ਲੈ ਤੇ ਮੇਰੇ ਵੱਲੋਂ ਜੋੜ ਕੇ ਬਣਾ ਲਈ, ਮਰਜ਼ੀ ਤੇਰੀ ਹੈ। ਗੱਲ ਮੁੱਕ ਜਾਏ। ਸੱਸ ਕਹਿੰਦੀ ਮੈਂ ਚਾਬੀਆਂ ਦੇਣੀਆਂ ਨਹੀਂ, ਨੂੰਹ ਕਹਿੰਦੀ ਮੈਂ ਚਾਬੀਆਂ ਲੈ ਕੇ ਛੱਡਣੀਆਂ ਨੇ। ਸੱਸ ਕਹਿੰਦੀ ਪ੍ਰਬੰਧ ਮੇਰੇ ਹੱਥ ਵਿੱਚ ਰਵੇ, ਨੂੰਹ ਕਹਿੰਦੀ ਨਹੀਂ ਪ੍ਰਬੰਧ ਮੈਂ ਲੈ ਕੇ ਰਹਿਣਾ। ਰੌਲਾ ਹੀ ਸਾਰਾ ਇਸ ਗੱਲ ਦਾ ਵੀ ਕੀ ਕਰਨਾ ਪ੍ਰਬੰਧ, ਟੈਨਸ਼ਨ ਹੀ ਤੇ ਪਾਲਣੀ, ਰੱਖੀ ਰੱਖ ਤੂੰ ਚਾਬੀਆਂ ਸਾਂਭ ਕੇ। ਫਰਕ ਨਹੀਂ ਪੈਂਦਾ, ਅਸੀਂ ਸਗੋਂ ਆਪ ਆਪਣੇ ਆਪ ਨੂੰ ਉਲਝਾਉਂਦੇ ਹਾਂ। ਆਪਣੇ ਆਪ ਨੂੰ ਰਿਲੈਕਸ ਰੱਖਣਾ ਹੈ ਨਾ, ਆਪਣੇ ਆਪ ਨੂੰ ਸੌਖਿਆ ਰੱਖਣਾ, ਤਾਂ ਆਖਿਆ ਜੋ ਤੂੰ ਕਰਨਾ ਕਰੀ ਜਾ, ਮੇਰੇ ਕੋਲ ਜਿੰਨਾ ਹੋਏਗਾ ਮੈਂ ਕਰੀ ਜਾਣਾ ਹੈ, ਬਸ ਠੀਕ ਹੈ ਜੀ। ਆਓ ਮਨ ਰੇ ਹਉਮੈ ਛੋੜ ਗੁਮਾਨ, ਐ ਮੇਰੇ ਮਨਾ ਤੂੰ ਹੰਕਾਰ ਛੱਡ ਦੇ, ਮੈਂ ਵੱਡਾ, ਮੈਂ ਸਵੇਰੇ ਗੁਰਦੁਆਰੇ ਬਾਣੀ ਪੜ੍ਹ ਕੇ ਆਇਆ, ਮੈਂ ਇਸ ਤਰ੍ਹਾਂ ਸਾਰੀਆਂ ਗੱਲਾਂ ਛੱਡ ਦੇ।